ਸੱਤ ਅੱਠ ਮਹੀਨੇ ਮੈਨੂੰ ਸਿਰਫ ਮਿਲੇ। ਮੈਨੂੰ ਕਿਸੇ ਨੇ ਕਿਹਾ ਨਹੀਂ ਸੀਗਾ ਕਿ ਧੁੱਸੀ ਬੰਨ੍ਹ ਦੇ ਉੱਤੇ ਆਪਾਂ ਸੜਕ ਬਣਾਉਣੀ ਹੈ, ਕਿਸੇ ਨੇ ਨਹੀਂ ਕਿਹਾ ਸੀਗਾ। ਮੈਨੂੰ ਆਪਣੇ ਸੋਚ ਵਿੱਚ ਸੀਗਾ ਕਿ ਜਿੱਦਣ ਮੌਕਾ ਮਿਲਿਆ, ਮੈਂ ਧੁੱਸੀ ਬੰਨ੍ਹ ਦੇ ਉੱਤੇ ਪੂਰੀ ਆਪਣੇ ਹਲਕੇ ਦੀ ਬੱਲੋਚੱਕ ਹੱਦ ਤੋਂ ਲੈ ਕੇ ਢਿਲਵਾਂ ਤੱਕ ਤੀਹ ਕਿਲੋਮੀਟਰ ਸੜਕ ਹੈ, ਬਿਨਾਂ ਕਿਸੇ ਕਹੇ ਮੈਂ ਤੁਹਾਨੂੰ ਸੜਕ ਜਿਹੜੀ ਆ ਉਹ ਤੀਹ ਕਿਲੋਮੀਟਰ ਬਣਾ ਕੇ ਦਿੱਤੀ। ਤੀਹ ਕਰੋੜ ਰੁਪਏ ਦੇ ਉੱਤੇ ਖਰਚਾ ਹੋਇਆ ਇਸ ਸੜਕ ਦੇ ਉੱਤੇ, ਕਿਉਂਕਿ ਚਾਰ ਪੰਜ ਫੁੱਟ ਇਹਦੇ ਤੇ ਮਾਲ ਪਿਆ, ਤਾਂ ਹੀ ਧੁੱਸੀ ਟੁੱਟੀ ਨਹੀਂ ਐ। ਅੰਦਰੋਂ ਬਾਹਰੋਂ ਆਵਾਜਾਈ, ਗੰਨੇ ਦੀਆਂ ਟਰਾਲੀਆਂ, ਖੇਤਾਂ 'ਚ ਜਾਣਾ, ਧੁੱਸੀ ਦੇ ਅੰਦਰ ਤੱਕ ਸੜਕਾਂ ਬਣਾਈਆਂ। ਮੇਰੇ ਖਿਆਲ ਸ਼ਾਇਦ ਦਾਊਦਪੁਰ 'ਚੋਂ ਵੀ ਸੜਕ ਬਣਾਈ ਧੁੱਸੀ ਦੇ ਅੰਦਰ, ਬੁਤਾਲੇ 'ਚੋਂ ਵੀ ਬਣਾਈ ਆ, ਰਾਹਪੁਰ ਰਾਈਆਂ 'ਚੋਂ ਬਣਾਈ ਆ, ਨੰਗਲ ਲੁਬਾਣੇ 'ਚੋਂ ਬਣਾਈ ਆ, ਢਿਲਵਾਂ ਮੰਡ 'ਚੋਂ ਬਣਾਈ ਆ, ਧਾਲੀਵਾਲ ਬੇਟ 'ਚੋਂ ਬਣਾਈਆਂ। ਕੀ ਇਹ ਵਿਕਾਸ ਨਹੀਂਗਾ? ਪੈਂਹਠ ਕਿਲੋਮੀਟਰ ਨਵੀਆਂ ਸੜਕਾਂ ਪਿੱਛੇ। ਔਰ ਇਸ ਤੋਂ ਪਹਿਲਾਂ ਜਦੋਂ ਕਾਂਗਰਸ ਸਰਕਾਰ ਸੀ, ਉਦੋਂ ਸੱਠ ਪੈਂਹਠ ਕਿਲੋਮੀਟਰ ਨਵੀਆਂ ਸੜਕਾਂ ਉਦੋਂ ਬਣਾ। ਜਿੰਨੇ ਵਾਟਰ ਵਰਕਸ ਦਿਸ ਰਹੇ ਨੇ ਤੁਹਾਨੂੰ ਪਿੰਡਾਂ ਦੇ ਵਿੱਚ, ਵਰਲਡ ਬੈਂਕ ਦੀ ਸਕੀਮ ਤੋਂ, ਵਰਲਡ ਬੈਂਕ ਤੋਂ ਇੱਕ ਪੂਰਾ ਵਧੀਆ ਤਰੀਕੇ ਦੇ ਨਾਲ ਮੈਂ ਸਟੱਡੀ ਕਰਕੇ, ਪਹੁੰਚ ਕਰਕੇ, ਮੈਨੂੰ ਯਾਦ ਹੈ ਸ਼ਾਇਦ ਮੈਂ ਸੱਠ ਕੇ ਪੈਂਹਠ ਪਿੰਡਾਂ ਨੂੰ ਪੀਣ ਵਾਲਾ ਪਾਣੀ ਉਦੋਂ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਦੀ ਸਰਕਾਰ ਦੇ ਵਿੱਚ ਲੋਕਾਂ ਨੂੰ ਬਣਾ ਕੇ ਦਿੱਤਾ ਸੀਗਾ। ਹਾਲੇ ਤਾਂ ਮੈਨੂੰ ਮੌਕਾ ਨਹੀਂ ਮਿਲਿਆ। ਪਰਮਾਤਮਾ ਕਰੇ ਅਗਲੀ ਸਰਕਾਰ ਸਾਡੀ ਬਣੇ, ਫਿਰ ਤੁਹਾਨੂੰ ਮੈਂ ਦੱਸੂੰਗਾ ਕਿ ਪੰਜਾਬ ਦੇ ਵਿੱਚ ਵਿਕਾਸ ਤੇ ਭੁਲੱਥ ਵਿੱਚ ਵਿਕਾਸ ਕਿਹਨੂੰ ਕਿਹਾ ਜਾਂਦਾ। ਮੇਰਾ ਵਾਅਦਾ ਵਾ ਤੁਹਾਡੇ ਸਾਰੇ ਗਰੀਬਾਂ ਨਾਲ, ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ। ਤੁਹਾਡੇ ਤੋਂ ਫਾਰਮ ਹਰ ਵਾਰੀ ਭਰਾ ਲੈਂਦੇ ਨੇ ਕਿ ਕੱਚੀਆਂ ਛੱਤਾਂ ਪੱਕੀਆਂ ਕਰਾਂਗੇ, ਬਾਲੀਆਂ ਵਾਲੇ ਬਾਲਿਆਂ ਵਾਲੀ ਛੱਤਾਂ ਪੂਰੀਆਂ ਕਰਾਂਗੇ। ਮੈਂ ਜਿਹੜੇ ਵੀ ਗਰੀਬ ਤਬਕਾ ਹੋਊਗਾ, ਸਾਰੇ ਇੱਕ ਵੱਡਿਓ ਜਿਹਨਾਂ ਦੀਆਂ ਬਾਲਿਆਂ ਵਾਲੀ ਛੱਤਾਂ, ਕਿਸੇ ਤੋਂ ਫਾਰਮ ਨਹੀਂ ਭਰਾਉਣ ਦੀ ਲੋੜ, ਸਰਵੇ ਕਰਾ ਕੇ ਪਿੰਡਾਂ ਦੀਆਂ ਪੰਚਾਇਤਾਂ ਤੋਂ ਡਿਟੇਲ ਲੈ ਕੇ ਸਾਰੇ ਕੱਚੇ ਘਰਾਂ ਦੀਆਂ ਤੇ ਬਾਲਿਆਂ ਵਾਲੀਆਂ ਛੱਤਾਂ ਨੂੰ ਪੱਕਾ ਲੈਂਟਰ ਵਿੱਚ ਪਾ ਕੇ ਦਊਂਗਾ। ਮੇਰਾ ਤੁਹਾਡੇ ਨਾਲ ਵਾਅਦਾ ਵਾ। ਮੈਂ ਤਾਂ ਇੱਥੇ ਨਹੀਂ ਰੁਕਣਾ। ਮੈਂ ਤਾਂ ਗਰੀਬਾਂ ਨੂੰ ਕੀ ਹੋਇਆ ਹੋਇਆ ਕਿ ਗਰੀਬਾਂ ਦੇ ਥਾਂ ਘੱਟ ਨੇ। ਮੈਂ ਆਪਣੇ ਪਿੰਡ ਵਿੱਚ ਜਾਂਦਾ, ਵਿਹੜੇ 'ਚ ਕਈ ਵਾਰ ਮੈਂ ਦੇਖਦਾ ਕਿ ਇੱਕ ਮਰਲੇ ਥਾਂ ਵਿੱਚ ਦੋ ਦੋ ਪਰਿਵਾਰ ਰਹਿੰਦੇ ਨੇ, ਕਿਉਂਕਿ ਕਿਉਂਕਿ ਨਫਰੀ ਵੱਧ ਗਈ ਹੈ, ਥਾਂ ਤਾਂ ਉਹੀ ਹੈ ਨਾ। ਮੇਰਾ ਵੱਸ ਚੱਲਿਆ ਨਾ, ਮੈਂ ਆਉਣ ਵਾਲੇ ਸਮੇਂ ਵਿੱਚ ਨਵੇਂ ਮਕਾਨ, ਨਵੀਂ ਕਾਲੋਨੀਜ਼ ਖੜੀਆਂ ਕਰਨੀਆਂ ਵਾ। ਨਵੀਆਂ ਕਾਲੋਨੀਜ਼ ਪੰਚਾਇਤ ਦੇ ਥਾਂ ਵਿੱਚ ਸਾਂਝੇ ਚਾਰ ਪੰਜ ਪਿੰਡਾਂ ਵਿੱਚ ਬਣਾ ਕੇ ਸਕੀਮ, ਪਹਿਲਾਂ ਉਹਨੂੰ ਸੜਕ ਲੱਗੇਗੀ, ਪਹਿਲਾਂ ਉਹਨੂੰ ਬਿਜਲੀ ਦਿੱਤੀ ਜਾਊਗੀ, ਪਹਿਲਾਂ ਉੱਥੇ ਸੀਵਰੇਜ ਪਾਇਆ ਜਾਊਗਾ, ਪਹਿਲਾਂ ਸਾਰਾ ਪ੍ਰਬੰਧ ਕੀਤਾ ਜਾਊ ਪੀਣ ਵਾਲੇ ਪਾਣੀ ਦਾ, ਤੇ ਫਿਰ ਉੱਥੇ ਸਸਤੇ ਅੱਛੇ ਪਾਏਦਾਰ ਮਕਾਨ। ਵਰਲਡ ਬੈਂਕ ਵਗੈਰਾ ਇਹਨਾਂ ਗੱਲਾਂ ਵਾਸਤੇ ਸਾਰੀਆਂ ਸਕੀਮਾਂ ਦਿੰਦੀਆਂ। ਇਹ ਇਹ ਮਾਡਲ ਸਾਰੇ ਪੰਜਾਬ ਦੇ ਵਿੱਚ ਲਾਗੂ ਕੀਤਾ ਜਾ ਸਕਦਾ। ਜਿਹੜੇ ਗਰੀਬਾਂ ਦੇ ਕੋਲ ਬਹੁਤ ਥੋੜੀ ਜਗ੍ਹਾ ਵਾ, ਉਹਨਾਂ ਦਾ ਇੱਕ ਅੱਛੇ ਤਰੀਕੇ ਨਾਲ, ਜਿਹੜੇ ਜਾਇਜ਼ ਨੇ ਗਰੀਬ, ਉਹਨਾਂ ਨੂੰ ਉੱਥੋਂ ਆਪਣੇ ਪੁਰਾਣੇ ਘਰਾਂ ਚੋਂ ਕੱਢ ਕੇ ਇਹਨੇ ਨਵਾਂ ਘਰਾਂ ਵਿੱਚ ਬਿਠਾਵਾਂਗੇ। ਆਪਾਂ ਤਾਂ ਬਹੁਤ ਕੁਝ ਕਰਨਾ ਹਲੇ, ਇਹਦਾ ਹਲੇ ਮੌਕਾ ਇੱਕ ਵਾਰ ਮੈਨੂੰ ਜ਼ਿੰਦਗੀ ਵਿੱਚ ਆਵੇ ਸਹੀ ਤਾਂ ਮੈਂ ਕਰੂੰਗਾ। ਪਰ ਜਿਹੜੇ ਇਹ